The Punjab Press ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰੋਹਿਤ ਭਾਰਦਵਾਜ। ਤਾਂ ਗੱਲ ਕੀਤੀ ਜਾਵੇ, ਪਿਛਲੇ ਦਿਨੀਂ ਹੜ੍ਹ ਨਾਲ ਪ੍ਰਭਾਵਿਤ ਹੋਏ ਇਲਾਕਿਆਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਜਿਹੜੀ ਫਸਲਾਂ ਦਾ ਨੁਕਸਾਨ ਹੋਇਆ ਸੀ, ਉਸ ਦੇ ਚੱਲਦਿਆਂ ਅੱਜ ਕਲਾਨੌਰ ਬੀਡੀਪੀਓ ਦਫ਼ਤਰ ਦੇ ਵਿੱਚ ਜਿਹੜੇ ਖਰਾਬੇ ਦੇ ਚੈੱਕ ਦਿੱਤੇ ਜਾ ਰਹੇ ਹਨ। ਆਓ ਇਸ ਮੌਕੇ ਗੱਲਬਾਤ ਕਰਦੇ ਹਾਂ।
ਹੋਰ ਸਾਹਿਬ ਜੀ।
ਜਿਹੜੇ ਜਿਹੜੇ ਪਿੰਡਾਂ ਦੇ ਕਿਸਾਨਾਂ ਨੂੰ ਅੱਜ ਪ੍ਰਭਾਵਿਤ, ਅੱਜ ਦੇ ਜੋ ਪ੍ਰੋਗਰਾਮ ਹੈ, ਜਿਸ ਤਰੀਕੇ ਦੇ ਨਾਲ ਮੈਨੇਜ ਕੀਤਾ ਹੈ, ਉਸ ਤਰੀਕੇ ਦੇ ਨਾਲ ਨੇਪਰੇ ਚਾੜ੍ਹਿਆ ਜਾਵੇਗਾ। ਸੋ ਤੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਜੀ ਵੱਲੋਂ ਕੀਤਾ ਜਾ ਰਿਹਾ ਹੈ। ਅਸੀਂ ਉਹਨਾਂ ਦਾ ਕਲਾਨੌਰ ਪਹੁੰਚਣ ਤੇ ਉਪ ਮੰਡਲ ਮੈਜਿਸਟ੍ਰੇਟ ਮੈਡਮ ਸ਼੍ਰੀਮਤੀ ਜੋਤਸਨਾ ਸਿੰਘ ਰਾਸ਼ੀ ਵੰਡੀ ਜਾਣੀ ਹੈ, ਉਹ ਕਲਾਨੌਰ ਦੇ ਜੋ ਨਾਰਥ ਵਿੱਚ ਕਿਰਨ।
ਠੀਕ ਹੈ ਜੀ।
ਸੋ ਇਹ ਸਨ ਕਮਾਲਪੁਰ ਜੱਟਾਂ ਦੇ ਕਿਸਾਨ, ਇਹਨਾਂ ਨੂੰ ਸਿੰਘ।
ਤੁਸੀਂ ਬਹਿ ਜਾਓ। ਆ ਜਾਓ, ਆ ਜਾਓ ਬਜ਼ੁਰਗੋ, ਆ ਜਾਓ, ਅੱਗੇ ਆ ਜਾਓ।
ਅਮਰੀਕ ਸਿੰਘ ਕਮਾਲਪੁਰ ਜੱਟਾਂ ਤੋਂ।
ਇੱਥੇ ਆ ਜਾਓ।
ਗੁਰਦੀਪ ਸਿੰਘ, ਸਰੂਪ ਸਿੰਘ, ਆ ਜਾਓ, ਆ ਜਾਓ।
ਅਮਰੀਕ ਸਿੰਘ ਕਮਾਲਪੁਰ।
ਜਸਦੇਵ ਸਿੰਘ।
ਨੰਬਰਦਾਰ ਕੁਲਵਿੰਦਰ।
ਚੱਲ ਜਾਣਾ ਤਾਂ ਤੁਸੀਂ ਦਿਓ ਜਵਾਬ ਦਿਓਗੇ ਸਰਕਾਰ ਨੂੰ ਤਾਂ ਤੁਸੀਂ ਦਿਓਗੇ। ਤੇ ਬੈਠੇ ਨੇ ਤਾਂ ਬੈਠੇ ਸਾਰੇ, ਦੇ ਦਿਓ ਜਵਾਬ ਸਰਕਾਰ ਨੂੰ। ਸਰਕਾਰ ਨੇ ਮੈਸੇਜ ਮੈਨੂੰ ਲਾਇਆ ਕਿ ਤੁਸੀਂ ਸਾਰੇ ਕੰਮ ਛੱਡ ਕੇ ਪਹਿਲਾਂ ਆਹ ਕੰਮ ਕਰਨਾ। ਅਜੇ ਤੁਸੀਂ ਨਹੀਂ ਜ਼ਿੰਮੇ ਸਮਝਦੇ, ਨਹੀਂ ਕਰਨਾ। ਉਹ ਤਾਂ ਵੇਖੋ ਜੀ, ਉਹ ਤਾਂ ਮੈਨੂੰ ਨਹੀਂ ਪਤਾ ਜੀ, ਮੈਨੂੰ ਦੱਸੋ।
ਹਾਂਜੀ ਸਰ ਜੀ, ਅੱਜ ਆਪਾਂ ਜਿਹੜੇ ਚੈੱਕ ਵੰਡੇ ਆ ਕਿਸਾਨਾਂ ਨੂੰ ਜਿਨ੍ਹਾਂ ਦੇ
ਦੇਖੋ, ਅੱਜ ਬਲਾਕ ਕਲਾਨੌਰ ਦੇ ਵਿੱਚ ਜਿਹੜੇ ਪੰਜ ਪਿੰਡਾਂ ਦੇ ਕਿਸਾਨਾਂ ਨੂੰ ਸੱਦ ਕੇ, ਜਿਹੜਾ ਪਿਛਲੇ ਦਿਨੀਂ ਜਿਨ੍ਹਾਂ ਕਿਸਾਨਾਂ ਦਾ ਹੜ੍ਹ ਨਾਲ ਫਸਲਾਂ ਦਾ ਨੁਕਸਾਨ ਹੋਇਆ, ਉਹਨਾਂ ਪੰਜਾਂ ਪਿੰਡਾਂ ਦੇ ਜ਼ਿਮੀਂਦਾਰਾਂ ਨੂੰ ਅੱਜ ਮਿਲ ਕੇ ਲਗਭਗ 1 ਕਰੋੜ 13 ਲੱਖ ਦੀ ਅਮਾਉਂਟ ਜਿਹੜੀ ਅੱਜ ਸ਼ਾਮ ਤੱਕ ਉਹਨਾਂ ਜ਼ਿਮੀਂਦਾਰਾਂ ਦੇ ਖਾਤਿਆਂ ਦੇ ਵਿੱਚ ਪੈ ਜਾਣੀ ਹੈ। ਉਸੇ ਸਬੰਧ ਦੇ ਵਿੱਚ ਅੱਜ ਕਲਾਨੌਰ ਮੈਂ ਆਇਆ।
ਇਹ ਸਰ ਜੀ, ਆਪਾਂ ਚੈੱਕ ਦਿੱਤੇ ਆ ਕਿ ਜਾਂ ਵੈਸੇ ਇਹਨਾਂ ਨੂੰ ਆਪਾਂ?
ਇਹ ਚੈੱਕ ਹੀ ਸਮਝੋ ਉਹਨਾਂ ਦੇ, ਬਾਕੀ ਪੇਮੈਂਟ ਜਿਹੜੀ ਆ ਉਹ ਸਾਰੀ ਆਨਲਾਈਨ ਪੈ ਜਾਣੀ ਆ ਅੱਜ ਇਹਨਾਂ ਨੂੰ। ਤਾਂ ਹੀ ਆ ਵੀ ਇਹਨਾਂ ਨੂੰ ਪਤਾ ਹੋਵੇ ਵੀ ਆਹ ਇੰਨੀ ਅਮਾਉਂਟ ਜਿਹੜੀ ਆ ਸਾਡੇ ਖਾਤਿਆਂ 'ਚ ਪੈਣੀ ਆ, ਇਸ ਕਰਕੇ ਇਹ ਵੀ ਜ਼ਰੂਰੀ ਹੁੰਦਾ ਕਿ ਦੱਸਣਾ।
ਅਮਾਉਂਟ ਤੇ ਲਿਖੀ ਨਹੀਂ ਹੈਗੀ।
ਬਿਲਕੁਲ ਕੁਝ ਲਿਖਿਆ।
ਅੱਜ ਹੀ ਪੈ ਜਾਣੇ।
ਅੱਜ ਇਹਨਾਂ ਦੇ ਖਾਤਿਆਂ 'ਚ ਜਿਹੜਾ ਪੈਸੇ ਜਿਹੜੇ ਨੇ 5-5 ਕਿੱਲਿਆਂ ਦੇ ਲਗਭਗ ਪ੍ਰਤੀ ਏਕੜ 20,000 ਦੇ ਹਿਸਾਬ ਨਾਲ ਇਹਨਾਂ ਦੇ ਖਾਤਿਆਂ 'ਚ ਪੈ ਜਾਣੇ। ਠੀਕ। ਚਲੋ।